ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਅਸੀਂ ਆਪਣੇ ਮਨ ਦੀ ਸਫਾਈ ਕਿਵੇਂ ਕਰੀਏ। ਸੰਗਤ ਜੀ, ਕਿਉਂਕਿ ਸਾਡੀ ਬੰਦਗੀ ਦੇ ਵਿੱਚ ਸਭ ਤੋਂ ਵੱਡੀ ਰੁਕਾਵਟ ਕੌਣ ਬਣਦਾ ਹੈ? ਸਾਡਾ ਮਨ। ਅਤੇ ਮਨ ਨੂੰ ਅਸੀਂ ਸਮਝਦੇ ਨਹੀਂ ਤੇ ਮਨ ਦੀ ਸਫਾਈ ਅਸੀਂ ਕਰਦੇ ਨਹੀਂ। ਤੇ ਸੰਗਤ ਜੀ, ਅਸੀਂ ਕਹਿੰਦੇ ਹਾਂ ਕਿ ਸਾਡੀ ਫਕੀਰੀ ਦੇ ਵਿੱਚ, ਸਾਡੀ ਬੰਦਗੀ ਦੇ ਵਿੱਚ ਮਾਲਿਕ ਰਹਿਮਤ ਕਰ ਦੇਵੇ। ਜਿਹੜਾ ਸਾਡੇ ਰਾਹ ਦਾ ਰੋੜਾ ਹੈ, ਉਹ ਸਾਡਾ ਮਨ ਹੈ। ਸੰਗਤ ਜੀ, ਜੇ ਅਸੀਂ ਇਸ ਨੂੰ ਸਾਫ਼ ਨਹੀਂ ਕਰਾਂਗੇ ਤੇ ਫਿਰ ਅਸੀਂ ਆਪਣੀ ਬੰਦਗੀ ਦੇ ਵਿੱਚ ਕਦੇ ਵੀ ਰਸ ਨਹੀਂ ਲੈ ਸਕਦੇ। ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਵਾਕਿਆ ਸਾਂਝਾ ਕਰਾਂਗੇ, ਉਸ ਦੇ ਵਿੱਚ ਤੁਹਾਨੂੰ ਸਾਰੀ ਗੱਲ ਸਮਝ ਆ ਜਾਵੇਗੀ। ਸੰਗਤ ਜੀ, ਕਹਿੰਦੇ ਨੇ ਕਿ ਇੱਕ ਵਿਅਕਤੀ ਰੋਜ਼ ਬੰਦਗੀ ਦੇ ਵਿੱਚ ਬੈਠਦਾ ਸੀ, ਉਹਦਾ ਮਨ ਨਹੀਂ ਸੀ ਟਿਕਦਾ, ਬੰਦਗੀ ਵਿੱਚ ਨਹੀਂ ਸੀ ਲੱਗਦਾ। ਕਦੀ ਮਨ ਇਸ ਪਾਸੇ, ਕਦੀ ਮਨ ਉਸ ਪਾਸੇ, ਕਦੀ ਕਿਤੇ, ਕਦੀ ਕਿਤੇ। ਸੰਗਤ ਜੀ, ਉਹਨੇ ਸੋਚਿਆ ਕਿ ਮਨ ਤੇ ਮੇਰਾ ਟਿਕਦਾ ਨਹੀਂ, ਕਿਉਂ ਨਾ ਕਿਸੇ ਫਕੀਰ ਕੋਲੋਂ ਮਨ ਨੂੰ ਕਾਬੂ ਕਰਨ ਵਾਲੀ ਜੁਗਤੀ ਪਤਾ ਕੀਤੀ ਜਾਵੇ। ਉਹ ਵਿਅਕਤੀ ਉੱਠਿਆ ਤੇ ਇੱਕ ਫਕੀਰ ਦੇ ਡੇਰੇ ਤੇ ਚਲਾ ਗਿਆ। ਜਾ ਕੇ ਉਹਨਾਂ ਨੂੰ ਸਜਦਾ ਸਲਾਮ ਕੀਤਾ ਤੇ ਕਹਿੰਦਾ ਕਿ ਐ ਖੁਦਾ ਦੇ ਬੰਦੇ, ਮੈਂ ਤੁਹਾਡੇ ਕੋਲ ਆਇਆ ਹਾਂ, ਮੈਨੂੰ ਮੇਰੇ ਮਨ ਦੀ ਸਫਾਈ ਕਰਨ ਵਾਲਾ ਕੋਈ ਨੁਕਤਾ ਦੱਸ ਦਵੋ। ਸੰਗਤ ਜੀ, ਉਹ ਫਕੀਰ ਉਸ ਸਮੇਂ ਕੈਰੀਆ ਦੇ ਵਿੱਚ ਗੋਡੀ ਕਰਦੇ ਪਏ ਸੀ ਤੇ ਉਹਨਾਂ ਨੇ ਕਿਹਾ ਕਿ ਦੇਖ, ਮੈਂ ਕੁਝ ਫਸਲ ਬੀਜਣੀ ਚਾਹੁੰਦਾ ਹਾਂ, ਮੈਂ ਇਹ ਥਾਂ ਸਾਫ਼ ਕਰ ਰਿਹਾ ਹਾਂ, ਜੇ ਤੂੰ ਮੇਰਾ ਇੱਕ ਕੰਮ ਕਰ ਦਵੇ। ਉਹ ਬਾਲਟੀ ਪਈ ਹੈ ਤੇ ਸਾਹਮਣੇ ਨਦੀ ਹੈ, ਤੇ ਉੱਥੋਂ ਤੂੰ ਪਾਣੀ ਭਰ ਭਰ ਕੇ ਲਿਆ ਤੇ ਮੇਰੀ ਮਦਦ ਕਰ। ਇੱਥੇ ਮੈਂ ਇੱਕ ਛੋਟਾ ਜਿਹਾ ਖੂਹ ਬਣਾਇਆ ਹੈ, ਇਸ ਨੂੰ ਤੂੰ ਭਰ ਦੇ ਤੇ ਜਦੋਂ ਤੱਕ ਇਹ ਭਰੇਗਾ ਤੇ ਮੇਰੀ ਕੈਰੀ ਬਣ ਜਾਵੇਗੀ, ਫੇਰ ਮੈਂ ਤੈਨੂੰ ਮਨ ਨੂੰ ਸਾਫ਼ ਕਰਨ ਦਾ ਨੁਕਤਾ ਦੇ ਦੇਵਾਂਗਾ, ਤੂੰ ਘਰ ਜਾ ਕੇ ਉਹ ਨੁਕਤਾ ਅਪਣਾ ਲਵੀਂ। ਸੰਗਤ ਜੀ, ਉਹ ਵਿਅਕਤੀ ਮੰਨ ਗਿਆ ਕਿ ਠੀਕ ਹੈ ਸਰਕਾਰ, ਜਿਵੇਂ ਤੁਸੀਂ ਕਹੋ ਮੈਂ ਉਸ ਤਰ੍ਹਾਂ ਹੀ ਕਰਾਂਗਾ। ਇਹ ਛੋਟਾ ਜਿਹਾ ਖੂਹ ਹੈ, ਇਸ ਨੂੰ ਮੈਂ ਪੰਜ ਸੱਤ ਬਾਲਟੀਆਂ ਵਿੱਚ ਹੀ ਭਰ ਦੇਣਾ। ਸੰਗਤ ਜੀ, ਜਦੋਂ ਉਸਨੇ ਬਾਲਟੀ ਚੱਕੀ ਤੇ ਕਹਿਣ ਲੱਗਿਆ ਕਿ ਐ ਫਕੀਰ ਖੁਦਾ ਦੇ ਬੰਦੇ, ਇਹ ਜਿਹੜੀ ਬਾਲਟੀ ਹੈ ਇਸ ਦੇ ਥੱਲੇ ਇੱਕ ਛੇਕ ਹੈ, ਇਹ ਬਾਲਟੀ ਬਹੁਤ ਜ਼ਿਆਦਾ ਖਰਾਬ ਹੈ, ਇਸ ਦੇ ਅੰਦਰ ਬਹੁਤ ਜ਼ਿਆਦਾ ਕਾਲਕ ਲੱਗੀ ਹੋਈ ਹੈ। ਤੇ ਉਹ ਫਕੀਰ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਜਿੰਨਾ ਪਾਣੀ ਰੁੜਦਾ ਹੈ ਤੂੰ ਰੁੜ ਲੈਣ ਦੇ, ਤੂੰ ਬਾਲਟੀ ਲੈ ਕੇ ਆ ਭਰ ਕੇ।
ਉਹ ਵਿਅਕਤੀ ਗਿਆ ਤੇ ਪਾਣੀ ਦੀ ਬਾਲਟੀ ਭਰ ਕੇ ਲਿਆ ਕੇ ਖੂਹ ਦੇ ਵਿੱਚ ਪਾ ਦਿੱਤੀ। ਸੰਗਤ ਜੀ, ਕੁਝ ਪਾਣੀ ਡੁੱਲਿਆ, ਜਿੰਨਾ ਬਚਿਆ ਉਹਨੇ ਬਾਕੀ ਖੂਹ ਦੇ ਵਿੱਚ ਪਾ ਦਿੱਤਾ। ਇਸ ਤਰ੍ਹਾਂ ਕਰਦਾ ਕਰਦਾ ਜਦੋਂ ਉਹ ਦਸ ਕੇ ਵਾਰੀ ਗਿਆ, ਫਿਰ ਉਸ ਨੂੰ ਫਕੀਰ ਨੇ ਕਿਹਾ ਕਿ ਦੋ ਕੇ ਬਾਲਟੀਆਂ ਹੋਰ ਪਾਣੀ ਦੀਆਂ ਭਰ ਕੇ ਲਿਆ। ਫਿਰ ਉਹ ਜਦੋਂ ਪਾਣੀ ਦੀ ਬਾਲਟੀਆਂ ਭਰ ਕੇ ਲਿਆਇਆ ਤੇ ਆ ਕੇ ਕਹਿੰਦਾ ਕਿ ਫਕੀਰ ਜੀ, ਮੈਂ ਤੁਹਾਡਾ ਖੂਹ ਭਰ ਦਿੱਤਾ, ਹੁਣ ਮੈਨੂੰ ਤੁਸੀਂ ਮਨ ਨੂੰ ਸਾਫ਼ ਕਰਨ ਦਾ ਨੁਕਤਾ ਦੱਸ ਦਵੋ। ਤੇ ਫਕੀਰ ਕਹਿੰਦੇ ਨੇ ਕਿ ਇਸ ਬਾਲਟੀ ਨੂੰ ਤੂੰ ਧਿਆਨ ਦੇ ਨਾਲ ਦੇਖ। ਤੇ ਉਸ ਵਿਅਕਤੀ ਨੇ ਬਾਲਟੀ ਵਿੱਚ ਦੇਖਿਆ ਤੇ ਉਹ ਫਕੀਰ ਬੋਲੇ ਕਿ ਜਦੋਂ ਤੂੰ ਇਸ ਬਾਲਟੀ ਨੂੰ ਪਹਿਲਾਂ ਦੇਖਿਆ ਸੀ ਤੇ ਉਦੋਂ ਇਹ ਕਿੱਦਾਂ ਦੀ ਸੀ? ਤੇ ਉਹ ਵਿਅਕਤੀ ਕਹਿੰਦਾ ਕਿ ਕਿ ਉਦੋਂ ਇਹ ਬਾਲਟੀ ਬਹੁਤ ਜ਼ਿਆਦਾ ਖਰਾਬ ਸੀ ਤੇ ਅੰਦਰੋਂ ਵੀ ਬਹੁਤ ਜ਼ਿਆਦਾ ਕਾਲੀ ਸੀ। ਸੰਗਤ ਜੀ, ਫਿਰ ਫਕੀਰ ਕਹਿੰਦੇ ਨੇ ਕਿ ਤੂੰ ਪਾਣੀ ਦੀ ਬਾਲਟੀਆਂ ਭਰ ਭਰ ਕੇ ਲਿਆਇਆ, ਹੁਣ ਇਹ ਕਿੱਦਾਂ ਦੀ ਹੈ? ਤੇ ਉਹ ਵਿਅਕਤੀ ਕਹਿੰਦਾ ਕਿ ਹੁਣ ਇਹ ਬਾਲਟੀ ਅੰਦਰੋਂ ਪੂਰੀ ਸਾਫ਼ ਹੋ ਚੁੱਕੀ ਹੈ। ਫਿਰ ਫਕੀਰ ਜੀ ਕਹਿੰਦੇ ਨੇ, ਇਹੀ ਨੁਕਤਾ ਹੈ ਮਨ ਨੂੰ ਸਾਫ਼ ਕਰਨ ਦਾ। ਉਹ ਵਿਅਕਤੀ ਕਹਿੰਦਾ ਕਿ ਮੈਨੂੰ ਸਮਝ ਨਹੀਂ ਲੱਗੀ, ਸ਼ਬਦਾਂ ਦੇ ਵਿੱਚ ਸਮਝਾ ਦਿਓ। ਜਿੱਦਾਂ ਅਸੀਂ ਇਸ ਬਾਲਟੀ ਦੀ ਕਾਲਕ ਨੂੰ ਅਸੀਂ ਪਾਣੀ ਭਰ ਭਰ ਕੇ ਸਾਫ਼ ਕਰ ਲਿਆ, ਹੁਣ ਇਹ ਬਿਲਕੁਲ ਸਾਫ਼ ਹੈ। ਇਸੇ ਤਰ੍ਹਾਂ ਤੇਰਾ ਮਨ ਹੈ, ਰੋਜ਼ ਇਸ ਨੂੰ ਬੰਦਗੀ ਦੇ ਵਿੱਚ ਲਾ। ਜਿੰਨੇ ਤੇਰੇ ਮਨ ਦੇ ਵਿੱਚ ਗਲਤ ਵਿਚਾਰ ਆਉਂਦੇ ਨੇ, ਉਹ ਹੌਲੀ ਹੌਲੀ ਇਸ ਤਰ੍ਹਾਂ ਹੀ ਦੂਰ ਹੋਣਗੇ। ਜੇ ਤੂੰ ਇਹ ਕਹਿ ਕੇ ਉੱਠ ਖੜਾ ਹੋਵੇਗਾ ਕਿ ਮੇਰੇ ਮਨ ਦੇ ਅੰਦਰ ਗਲਤ ਵਿਚਾਰ ਆਉਂਦੇ ਨੇ ਤੇ ਮੈਂ ਬੰਦਗੀ ਨਹੀਂ ਕਰਾਂਗਾ, ਤੇ ਤੇਰੇ ਮਨ ਦੇ ਅੰਦਰ ਜਿਹੜੇ ਗਲਤ ਵਿਚਾਰ ਨੇ ਉਹ ਸਾਫ਼ ਨਹੀਂ ਹੋਣੇ ਅਤੇ ਤੇਰਾ ਮਨ ਕਦੇ ਵੀ ਸਾਫ਼ ਨਹੀਂ ਹੋਵੇਗਾ, ਤੇਰੀ ਬੰਦਗੀ ਕਦੇ ਵੀ ਪੂਰੀ ਨਹੀਂ ਹੋਣੀ। ਰੋਜ਼ ਬੰਦਗੀ ਦੇ ਵਿੱਚ ਬੈਠ ਆਪਣੇ ਮਨ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰ। ਇਹ ਵਿਚਾਰਾਂ ਨੂੰ ਆਉਂਦੇ, ਜਿੰਨੇ ਵੀ ਗਲਤ ਵਿਚਾਰ ਆਉਂਦੇ ਨੇ, ਇਹ ਤੇਰੇ ਮਨ ਦੀ ਕਾਲਕ ਦੂਰ ਹੋ ਰਹੀ ਹੈ। ਸੰਗਤ ਜੀ, ਅਸੀਂ ਸੋਚਦੇ ਹਾਂ ਕਿ ਸਾਡੇ ਮਨ ਦੇ ਅੰਦਰ ਗਲਤ ਵਿਚਾਰ ਆਉਂਦੇ ਨੇ ਤੇ ਅਸੀਂ ਬੰਦਗੀ ਕਿਉਂ ਕਰਨੀ ਹੈ, ਪਰ ਸਾਡਾ ਮਨ ਇਬਾਦਤ ਬੰਦਗੀ ਕਰਦੇ ਹੀ ਸਾਫ਼ ਹੋਵੇਗਾ। ਸੰਗਤ ਜੀ, ਉਮੀਦ ਕਰਾਂਗੇ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ। ਤਾਂ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸੰਗਤ ਜੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਨਹੀਂ ਤਾਂ ਜੈ ਪੀਰਾਂ ਦੀ ਲਿਖ ਕੇ ਜ਼ਰੂਰ ਜਾਇਓ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।